ਇਹ ਤਸਵੀਰਾਂ ਕੋਈ ਲੜਾਈ ਝਗੜੇ ਦੀਆਂ ਨਹੀਂ ਨੇ, ਸਗੋਂ ਲੋਕ ਟੋਲ ਪਲਾਜ਼ੇ ਤੋਂ ਗੱਡੀਆਂ ਨੂੰ ਬਿਨਾਂ ਪਰਚੀ ਕਟਵਾਏ ਲੰਘਾ ਰਹੇ ਨੇ। ਦਰਅਸਲ ਕੋਟਕਪੂਰਾ Muktsar ਮੁੱਖ ਮਾਰਗ ਤੇ ਪਿੰਡ ਵੜਿੰਗ ਦੇ ਨੇੜੇ ਬਣੇ Toll Plaza ਉੱਤੇ ਟਰੈਕਟਰ ਟਰਾਲੀ ਦੀ ਟੋਲ ਪਰਚੀ ਕਟਵਾਉਣ ਨੂੰ ਲੈ ਕੇ Toll Plaza ਮੁਲਾਜ਼ਮਾਂ ਤੇ ਟਰੈਕਟਰ ਚਾਲਕ ਦੇ ਵਿਚਾਲੇ ਹੰਗਾਮਾ ਹੋ ਗਿਆ।
ਤੁਸੀਂ ਸੀਨੀਅਰ ਸੀ, ਤੁਸੀਂ ਕਹਿ ਦਿੰਦੇ ਵੀ ਭਾਈ ਹਜੇ ਠਹਿਰ ਜਾਓ ਤੁਸੀਂ, ਨਹੀਂ ਉਹਦਾ ਮਤਲਬ ਨਹੀਂ ਸੀਗਾ ਕੈਮਰਾ ਖਿੱਚੀਏ। ਐ ਨਹੀਂ ਜੀ, ਐ ਨਹੀਂ ਗੱਲ ਹੁੰਦੀ ਗੀ। ਇਹ ਕਿਸੇ ਦਾ ਕੈਮਰਾ ਖੋਹਣਾ ਇਹ ਗੱਲ ਨਹੀਂ ਗਾ ਕਿਸੇ ਦੀ।
ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ Toll Plaza ਨੇੜੇ ਧਰਨਾ ਲਾਇਆ ਤੇ ਲੋਕਾਂ ਵੱਲੋਂ ਕਰੀਬ 3 ਘੰਟੇ ਬਿਨਾਂ ਟੋਲ ਪਰਚੀ ਕਟਵਾਏ ਅਨੇਕਾਂ ਵਾਹਨ ਟੋਲ ਤੋਂ ਲੰਘਵਾਏ ਗਏ। ਇਸ ਦੌਰਾਨ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਤੇ ਪੁਲਿਸ ਕਰਮੀ ਵੱਲੋਂ ਕੈਮਰਾ ਖੋਹਣ ਦੇ ਕਾਰਨ ਵਿਵਾਦ ਨੇ ਹੋਰ ਤੂਲ ਫੜ ਲਿਆ।
ਮਾਮਲਾ ਇਹ ਸੀਗਾ ਜੀ, Toll Plaza ਜਿਹੜਾ ਲੰਮੇ ਸਮੇਂ ਤੋਂ, ਜਿਹੜਾ ਮੇਰੇ ਖਿਆਲ ਸਾਲ ਕੁ ਤੋਂ ਲੱਗਿਆ ਹੋਇਆ, ਉਸ ਨੂੰ ਲੈ ਕੇ ਪਿੰਡ ਵਾਲਿਆਂ ਦਾ ਜਿਹੜਾ ਇਹਨਾਂ ਦਾ ਆਪਸ ਵਿੱਚ ਟਕਰਾਓ ਚੱਲਦਾ ਰਹਿੰਦਾ ਤੇ ਪਿੰਡ ਵਾਲਿਆਂ, ਵੜਿੰਗ ਵਾਲਿਆਂ ਨੂੰ ਇਹ ਪਰਚੀ ਤੋਂ ਛੋਟ ਦਿੱਤੀ ਹੋਈ ਹੈ।
ਜੀ ਜੀ।
ਜਿਹੜੇ ਪਿੰਡ 'ਚ Toll Plaza ਬਣਿਆ ਹੁੰਦਾ, ਉਸ ਦੀ ਜੇ ਕੋਈ ਕਾਰ ਵਗੈਰਾ ਦੀ ਤੇ ਉਹਦੀ ਪਰਚੀ ਨਹੀਂ ਕੱਟੀ ਜਾ ਸਕਦੀ, ਪਰ ਇਹਨਾਂ ਨੇ ਟੋਲ ਪਲਾਜ਼ੇ ਵਾਲਿਆਂ ਨੇ ਉਸ ਟਰੈਕਟਰ ਦੀ ਟਰਾਲੀ ਦੀ ਪਰਚੀ ਕੱਟੀ, ਜਿਸ ਤੋਂ ਦੋਹਾਂ ਦਾ ਤਤਕਾਰ ਵੱਧ ਗਿਆ ਤੇ ਪਿੰਡ ਵਾਲਿਆਂ ਨੇ ਇੱਥੇ ਧਰਨਾ ਲਾ ਦਿੱਤਾ।
ਅੱਛਾ, ਤੁਹਾਡੇ ਨਾਲ ਕੀ ਬਦਸਲੂਕੀ ਕੀਤੀ, ਕਿਸ ਮੁਲਾਜ਼ਮ ਨੇ ਕੀਤੀ, ਕਿਹੜੇ ਮਹਿਕਮੇ ਦਾ ਮੁਲਾਜ਼ਮ ਸੀ?
ਉਹ ਸੀ Punjab Police ਦਾ। ਜਦੋਂ ਮੈਂ ਆ ਕੇ ਇਹਨਾਂ ਧਰਨਾਕਾਰੀਆਂ ਦੀਆਂ ਫੋਟੋਆਂ ਖਿੱਚਣ ਲੱਗਿਆ ਤੇ ਮੈਨੂੰ ਕਹਿੰਦਾ, ਤੂੰ ਕੌਣ ਹੁੰਦਾ ਫੋਟੋਆਂ ਖਿੱਚਣ ਵਾਲਾ? ਤੇ ਮੇਰਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਦੂਜਾ ਮੇਰੇ ਨਾਲ ਬੁਰੀ ਤਰ੍ਹਾਂ ਜਿਹੜਾ ਉਹਨੇ ਬੁਰਾ ਵਿਵਹਾਰ ਕੀਤਾ।
ਇਸ ਦੌਰਾਨ ਮੌਕੇ ਤੇ ਡੀਐਸਪੀ ਅਤੇ ਹੋਰ ਪੁਲਿਸ ਕਰਮੀ ਪਹੁੰਚੇ ਅਤੇ ਪਿੰਡ ਵਾਸੀਆਂ ਨੂੰ ਮਸਲੇ ਦੇ ਹੱਲ ਦਾ ਭਰੋਸਾ ਦਿਵਾਇਆ ਤੇ ਲੋਕਾਂ ਨੂੰ ਸ਼ਾਂਤ ਕੀਤਾ ਗਿਆ।
ਵੜਿੰਗ ਪਿੰਡ ਦੇ ਔਰ ਆਮ ਲੋਕਾਂ ਨੇ ਉਰੇ ਧਰਨਾ ਲਾਇਆ ਸੀਗਾ। ਉਹਨਾਂ ਦਾ ਕੋਈ ਇਸ਼ੂ ਸੀਗਾ ਕਿ ਉਹਦੀ ਟਰਾਲੀ ਨੂੰ ਪਾਸ ਨਹੀਂ ਕਰਨ ਦਿੱਤਾ ਜਾ ਰਿਹਾ। ਉਹ ਟੋਲ ਪਲਾਜ਼ਿਆਂ ਨਾਲ ਮਿਲ ਕੇ ਗੱਲ ਕਰਕੇ ਸਾਰਾ ਇਸ਼ੂ ਸੌਰਟ ਆਊਟ ਕੀਤਾ ਗਿਆ ਤੇ ਧਰਨਾ ਪੀਸਫੁਲੀ ਪੂਰਾ ਹੋ
ਤੇ ਸਰ, ਇੱਕ ਜਿਹੜਾ ਪੱਤਰਕਾਰ ਦਾ ਮਸਲਾ ਸੀਗਾ, ਉਹਦੇ ਵਿੱਚ ਤੁਹਾਡੇ ਮੁਲਾਜ਼ਮਾਂ ਨੇ ਉਹਦੇ ਨਾਲ ਕੋਈ ਬਸ।
ਮੁਲਾਜ਼ਮ ਨੇ ਗਲਤਫਹਿਮੀ 'ਚ, ਉਹਨੂੰ ਪਤਾ ਨਹੀਂ ਸੀ ਕਿ ਕੋਈ ਪੱਤਰਕਾਰ ਹੈ, ਉਹਨਾਂ ਨੂੰ ਸਾਈਡ ਹਟਣ ਨੂੰ ਕਹਿਤਾ ਸੀ ਤੇ ਉਹ ਵੀ ਇਸ਼ੂ ਸੌਰਟ ਆਊਟ ਹੋ।
ਪਰ ਇਸ ਤਰ੍ਹਾਂ ਦੇ ਹੰਗਾਮੇ ਦਾ ਫਾਇਦਾ ਤਾਂ ਬਾਕੀ ਦੇ ਵਾਹਨ ਚਾਲਕਾਂ ਨੂੰ ਹੋ ਗਿਆ, ਜਿਨ੍ਹਾਂ ਨੂੰ ਪਰਚੀ ਨਹੀਂ ਕਟਵਾਉਣੀ ਪਈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।